Good morning guys, ਕੀ ਹਾਲ ਚਾਲ ਨੇ?
ਮੈਂ ਵੀ ਚੱਲੀ ਨਾਲ।
ਹਾਂ, ਇੱਧਰ ਸੁੱਖੂ ਸਾਡੀ, ਮੈਂ ਹੋ ਗਿਆ ਤਿਆਰ। ਇਹ ਜਾਣਾ ਪਹਿਲਾਂ ਗੁਰੂ ਘਰੇ, ਉੱਥੇ ਮਾਮਾ ਜੀ ਦਾ ਮੱਥਾ ਟਿਕਾਉਣਾ, ਡੱਬਾ ਲਿਆਉਣਾ ਤੇ ਇੱਕ ਆਪਣੇ ਭੋਗ ਆ ਨਾਲ ਹੀ ਗੁਰਦੁਆਰੇ, ਉੱਥੇ ਭੋਗ ਤੇ ਜਾਣਾ ਆ। ਬਾਜੇ ਕੇ ਜਿਹਨਾਂ ਕੋਲ ਜ਼ਮੀਨ ਆ ਨਾ ਮਾਮਾ ਜੀ ਦੀ, ਉਹਨਾਂ ਦੇ ਅੱਜ ਭੋਗ ਆ ਤੇ ਮਾਮੇ ਨੂੰ ਘੁਮਾ ਕੇ ਲਿਆਉਣੇ। ਮੈਂ ਕਿਹਾ ਸਕੂਟਰੀ ਤੇ ਚੱਲਦੇ ਆ, ਕੱਲ੍ਹ ਗੱਡੀ 'ਚ ਗਏ ਸੀ ਸ਼ਾਮ ਨੂੰ। ਮੈਂ ਕਿਹਾ ਸਕੂਟਰੀ ਤੇ ਗੇੜਾ ਲਵਾਉਂਦੇ ਉਹਨਾਂ ਦਾ ਅੱਜ, ਬਾਹਰ ਦਿਖਾਲਦੇ ਆ ਉਹਨਾਂ ਨੂੰ। ਤੇ ਆਜੋ, ਬਣੇ ਰਹੋ ਬਲੌਗ ਤੇ, ਚੱਲਦੇ ਆ ਭੋਗ ਤੇ, ਪਕੌੜੇ ਛਕਦੇ ਆ।
ਗਾਇਸ।
ਪਕੌੜੇ ਖਾਣੇ ਗਾਇਸ।
ਚੱਕ ਚੱਕ ਚੱਕ।
ਖੇਤਾਂ 'ਚ ਆਏ ਬਾਬੇ ਘੁੰਮਣ। ਮਾਮੇ ਨੂੰ ਮੈਂ ਕਿਹਾ ਸੈਰ ਕਰਾਉਣੇ ਖੇਤਾਂ ਦੀ, ਨੈਚੁਰਲ ਵਿਊ ਦੇਖੋ ਕਿੰਨਾ ਸੋਹਣਾ। ਨਾਲੇ ਚੂਪਦੇ ਆ ਗੰਨਾ, ਬਲੈਤੀਆਂ ਨੂੰ ਚੁਪਾਉਂਦੇ ਆ ਗੰਨਾ, ਚੁਪਾਉਂਦੇ ਆ ਮਾਮੇ ਹੁਣਾਂ ਨੂੰ। ਮਾਮਾ, ਚੁੱਪਣਾ ਗੰਨਾ ਤੋੜਾ ਲੈ, ਕੱਢਾਂ ਇੱਕ? ਇੱਕ ਅੱਧਾ ਹੈਂ? ਦੇਖ ਲਓ।
ਚੂਪਣੇ ਵਾਲਾ ਗੰਨਾ ਤੇ ਫੇਰ ਉਹ
ਰਾਸ ਕਦੋਂ ਕੱਢਣੀ? ਬੇਲਣਾ ਆਪਣੇ ਚਲਾਉਣਾ ਘਰੇ।
ਲੈ ਯਾਰ, ਘਰ ਤਾਂ ਕਿੱਥੇ ਚੱਲਦਾ, ਮੈਂ ਰਾਸ ਮੈਂ ਕਢਾ ਕੇ
ਅੱਗੇ ਤਾਂ ਤੁਸੀਂ ਇੱਧਰ ਉਰੇ ਲਿਆ ਹੁੰਦਾ ਸੀ ਛਾਂਟ ਸਿਵਿਆਂ ਕੋਲ।
ਇੱਥੇ ਸੀਗਾ ਕਿਸੇ ਦਾ ਉਧਰ।
ਆਹ ਸਿਵਿਆਂ ਮੈਂ ਆਇਆ ਸੀ।
ਇਹ ਮੈਂ ਕੱਢ ਕੇ ਲਿਆਉਂਗਾ, ਨਾਲੇ ਤਾਂ ਗੁੜ ਕੱਢਾਂਗੇ, ਬਡਾਲੇ ਉਹ ਕੱਢ ਦੂੰ।
ਘਰ ਦਾ ਗੁੜ ਲੈਣਾ ਨਾਲੇ ਕੱਢਣਾ ਆਪਾਂ।
ਗੰਨੇ ਛਿਲਾਉਂਗਾ ਤੇ ਫਿਰ ਲਿਆਉਂਗਾ ਕੱਢ ਕੇ, ਹੈਂ।
ਨਹੀਂ, ਮੈਨੂੰ ਕਹਿੰਦਾ ਸੀਗਾ ਰਵਿੰਦਰ ਵੀ, ਕਹਿੰਦਾ ਕਿਸੇ ਦਿਨ ਚਲਾ ਲੈਂਦੇ ਆ। ਆ ਗੰਨੇ ਉਹਦਾ ਚੂਪਣ ਵਾਲੇ ਹੀ ਆ।
ਉਹ ਹੋਰ ਵਧੀਆ ਹੁਣ ਨਰਮੀ ਉਹਦਾ ਆਪਣੇ, ਮੈਂ ਤਾਂ ਕੋਈ ਦੇਖਿਆ ਨਹੀਂ ਜਿਹੜਾ ਨਰਮ।
ਕਿਹੜਾ ਗੰਨਾ?
ਇਹ 60 ਆ, 60 ਆ ਇਹ। ਵਾਧਾ ਬਹੁਤ। ਇਹ ਸਾਲੇ ਮੈਂ ਕਹਿੰਦਾ ਕਰੜੇ ਹੋਣੇ।
ਇਹ ਤੁਹਾਡੇ ਹੀ ਆ ਨਾ ਅੰਕਲ? ਇਹ ਆਪਣੇ ਹੀ ਆ।
ਉਹ ਉੱਥੇ ਜਿਹੜਾ ਇੱਕ ਨਵਾਂ ਜਿਹਾ ਬੀਜ ਬੀਜਿਆ।
ਕੋਈ ਨਹੀਂ, ਇਹੀ ਲੈ ਲੈਂਦੇ ਆ, ਚੁੱਪ ਮਾੜਾ ਸਵਾਦ ਹੀ ਲੈਣਾ ਆਪਾਂ।
ਨਹੀਂ, ਉਹ ਵੱਢ ਕੇ ਦੇਖੀਏ, ਉਹ ਮਿੱਠਾ ਹੋਣਾ, ਨਰਮ ਹੋਣਾ ਇਹਨੂੰ।
ਆਹਾਂ।
ਉੱਥੋਂ ਚਲਾ ਦਿੰਦੇ ਆ।
ਉੱਥੋਂ ਲੈ ਲੈਂਦੇ ਆ। ਉੱਧਰੋਂ ਲੈ, ਮਾੜਾ ਚੂਪ ਲਈਏ, ਵਾਹਵਾ ਟਾਈਮ ਹੋ ਗਿਆ।
ਇਹ ਮੈਂ ਕਿਹਾ ਕਰੜਾ ਨਾ ਉਹ।
ਹਾਂ, ਇਹ ਅੰਕਲ ਰਵਿੰਦਰ ਦੇ ਡੈਡੀ ਆ। ਕੋਈ ਨਹੀਂ, ਤੇ ਗੱਲ ਕਰਦਾ ਸੀ, ਮੈਂ ਕਿਹਾ ਰਵਿੰਦਰ ਦੇ ਡੈਡੀ ਆਪਣੇ ਯਾਰ ਦੋਸਤ ਦੇ।
ਕਿੱਦਾਂ ਕਿੱਥੋਂ ਦੀ ਕਿੱਥੋਂ।
ਮੈਂ ਉਹੀ ਦਿਖਾ ਕੇ ਆਇਆ।
ਮਿੱਟੀ ਬੰਨ੍ਹ ਕੇ ਅੱਗੇ ਦਿਖਾਈ, ਉਹ ਤੋਂ ਮੋਟਰ ਤੋਂ।
ਮਸ਼ੀਨ ਆਹ ਹਜੇ ਲੈ ਆਣਾ, ਹਜੇ ਆਇਆ ਹੀ ਆ।
ਬੂੜਾ ਕਿੱਥੇ ਪੁੱਤ? ਮਾੜਾ ਬੂੜਾ ਚਾਹੀਦਾ। ਛੋਟਾ ਹੈ ਨਹੀਂ ਗੜਾ।
ਇਹ ਕਿਹੜੀ ਲੰਚ ਬ੍ਰੇਕ ਹੋਈ ਹੈ, ਲੰਚ? ਅੱਛਾ, ਸਵੇਰ ਵਾਲੀ ਲੇਟ ਹੋ ਗਈ ਹੈ ਨਾ। ਤੇ ਫੋਨ ਕਰ ਦੇਣਾ ਸੀ ਜੇ ਲੇਟ, ਇੱਧਰੋਂ ਮੈਂ ਫੜਾ ਜਾਣੀ।
ਚਾਹ ਇਹ ਤਾਂ ਹੁਣ 3 ਵਜੇ ਵਾਲੀ ਆ, ਉਹਦਾ ਸਵੇਰੇ ਦਾ ਪਲਾਤੀ।
ਅੱਛਾ।
ਇਹ ਗੰਨਾ ਨਰਮ ਈ ਆ ਭਲਾ ਠੇਕੇਦਾਰ ਜੀ। ਹਾਂ, ਕਰੜਾ ਨਾ। ਹਾਂ, ਨਹੀਂ, ਇਹ ਮੈਂ ਤਾਂਹੀਓ ਕਿਹਾ ਉਧਰੋਂ ਨਰਮ ਨਰਮ।
ਭਈਏ ਦੇ ਲਓ ਹੁਣ।
ਹਾਂਜੀ।
ਕਹਿ ਤਾਂ ਦਿੰਦੇ ਆ ਕਿ ਹਾਂ ਵੀ ਭਈਏ ਲਾਏ ਹੋਏ ਆ, ਪਰ ਹੁਣ ਆਪਣੇ ਪੰਜਾਬੀ ਕਰਦੇ ਵੀ ਕੌਣ ਆ?
ਇਹਨਾਂ ਬਿਨਾਂ ਕਿੱਥੇ ਕਰਨਾ।
ਹੁਣ ਕੋਈ ਨਹੀਂ ਕਰਦਾ ਹੈਗਾ।
ਇੱਕ ਮਾਲ ਤਾਂ ਥੋੜਾ ਸੀ, ਆਹ ਥੋੜਾ ਪਾਣੀ ਲਾ ਕੇ ਖਰਾਬ ਹੋ ਗਿਆ, ਨਵੇਂ ਬੀਜ ਲਿਆਂਦੇ, ਉਹ ਵੀ ਨਵਾਂ ਲਿਆਂਦਾ, ਆਹ ਵੀ ਨਵਾਂ ਲਿਆਂਦਾ।
ਹਾਂਜੀ।
ਇੱਕ ਹੋਰ ਆ ਪਾਣੀ ਲੱਗ ਗਿਆ, ਉਧਰ ਹਨੇਰੀ ਪਾ ਗਈ ਇਹ ਸਾਰਾ ਹੀ।
ਅੱਛਾ, ਇਹ ਨਵਾਂ ਵੀ ਲਾਇਆ ਹੈ? ਹਾਂ।
ਇਹ ਸੂਆ ਜਿੱਦਾਂ ਅੱਜ ਕੱਲ੍ਹ ਸਿਆਲੂ ਆਲੂਆਂ ਚ ਲਾਇਆ ਸੀਗਾ।
ਹਾਂ।
ਇਹ ਵਧਿਆ ਬਹੁਤ ਪਤਾ।
ਇੱਕ ਵਾਰੀ ਕਣਕ ਵੀ ਇਦਾਂ ਹੀ ਹੋਈ ਸੀ ਤੁਹਾਡੀ ਸਾਰੀ, ਉਹ ਹਨੇਰੀ ਹਵਾ ਨਾਲ ਹਨਾ। ਇਹ ਤੋਂ ਪਿਛਲੀ ਵਾਰੀ ਮੈਨੂੰ ਲੱਗਦਾ ਖਰੇ ਝੋਨਾ ਸੀ, ਪਤਾ ਨਹੀਂ।
ਝੋਨਾ ਨਹੀਂ ਐਸੀ ਹੋਇਆ।
ਐਤਕੀ ਤਾਂ ਸਹੀ ਸੀ ਪਿਛਲੀ ਵਾਰੀ।
ਨਹੀਂ, ਪਿਛਲੇ ਸਾਲ ਤਾਂ ਝੋਨਾ ਸਮਾਂ ਠੀਕ ਰਿਹਾ ਸੀ, ਐਤਕੀ ਬਹੁਤ ਡਿੱਗਿਆ ਕੋਈ, ਐਤਕੀ ਹਨੇਰੀ ਪਾ ਗਈ।
ਹਾਂ ਹਾਂ, ਆਹੋ ਐਤਕੀ।
ਆ ਉਦੋਂ ਹੀ ਤਾਜ਼ਾ ਪਾਣੀ ਲੱਗਾ, ਉਦੋਂ ਹੀ ਆ ਹਨੇਰੀ ਪਾ ਗਈ।
ਹੂੰ, ਓਕੇ,
ਆਹ ਹੈ ਪੁੱਤ, ਨਰਮ ਹੋ ਗਈ ਸਾਰੇ। ਆਹ ਗੰਨੇ ਨਾ ਇਹ ਉੱਥੇ ਤੋੜੀ ਆ, ਦੇਖ ਨਾ, ਇਹ ਵੀ ਨਵਾਂ ਸੀ ਲਿਆਂਦਾ।
ਠੀਕ ਹੈ। ਬਾਈ ਕੋ ਇੱਕ ਹਲਕਾ ਜਿਹਾ ਕੱਢ ਲਓ, ਚੂਪਣਾ ਹੀ ਆ ਆਪਾਂ ਘਰੇ।
ਆਹ ਤੇ ਕਿਤੇ ਬਾਕੀ ਸੂਰ ਨੂੰ ਨਰਮ ਕਰਕੇ ਨਾ।
ਪਹਿਲਾਂ ਗਏ ਸੂਸਾਂ, ਮੱਥਾ ਟੇਕਿਆ, ਨਮਸਕਾਰ ਕੀਤਾ।
ਅੱਛਾ ਜੀ।
ਇਹ ਧਾਮੀਆਂ ਨੂੰ ਚੱਲੇ ਸੀ, ਮੈਂ ਕਿਹਾ ਚੱਲ ਖੇਤਾਂ ਗੇੜਾ ਮਾਰ ਦੇਣੇ ਜਾਨੂੰ, ਸਾਨੂੰ ਪਤਾ ਨਹੀਂ ਤੁਸੀਂ ਆਏ ਆ।
ਮੈਂ ਕਿਹਾ
ਮੈਂ ਕਿਹਾ ਲੱਗਦਾ ਤਾਂ ਅੰਕਲ ਹੀ ਆ। ਭਈਏ ਨੂੰ ਮੈਂ ਹੁਣ ਪੁੱਛਦਾ ਸੀ, ਮੈਂ ਕਿਹਾ ਜਦੋਂ ਹੁਣ ਕਮਾਦ ਦਾ ਸੀਜ਼ਨ ਆ, ਇੱਕ ਚੋਂ ਕਿੰਨੇ ਪੈਸੇ ਤੁਹਾਨੂੰ ਬਚਦੇ ਕੱਲੇ ਕੱਲੇ ਨੂੰ, ਤੇ ਜਾਂ ਮੁੜ ਕੇ ਕੀ ਕੰਮ ਕਰਦੇ ਆ?
ਹਾਂ ਹਾਂ
ਕਹਿੰਦੇ ਕੋਈ ਕੰਮ ਨਹੀਂ ਕਰਨਾ, ਕਮਾਦੀ ਵੱਢ ਕੇ ਨਾਲੇ ਨੇਪਾਲ ਦੀ ਟਿਕਟ।
ਹੂੰ
ਤੇ ਹਜ਼ਾਰ, ਮੈਂ ਕਿੰਨੇ ਪੈਸੇ ਲਾ ਕੇ ਆਉਂਦੇ ਆ? ਕਹਿੰਦੇ 1000 ਰੁਪਈਆ।
ਅੱਛਾ।
ਤੇ ਮੈਂ ਕਿਹਾ ਤੁਹਾਨੂੰ ਸੀਜ਼ਨ ਦਾ ਬਚਦਾ ਕਿੰਨਾ ਇੱਕ ਇੱਕ ਜਾਣੇ ਨੂੰ?
ਹੂੰ
ਇਹ ਕਹਿੰਦਾ ਤਕਰੀਬਨ 70,000 ਰੁਪਈਆ ਸੀਜ਼ਨ ਦਾ ਕੱਲਾ ਕਮਾਦੀ ਦਾ ਹੀ।
ਲੈ ਇੰਨਾ ਬਣਾ ਲੈਂਦੇ ਆ।
ਹਾਂ, ਤੁਸੀਂ ਦੇਖ ਲਓ ਕਿੰਨੇ ਜਾਣੇ ਆ, ਤੇ ਘੱਟੋ ਘੱਟ ਫੇਰ ਉਹੀ ਜਿੰਨੇ 6 ਲੱਖ ਤਾਂ ਹੋ ਹੀ ਗਿਆ, ਮਤਲਬ ਫੇਰ ਜਿੰਨੇ ਜਾਣੇ ਹੈਗੇ ਆ ਕਿ ਇੰਨੇ ਪੈਸੇ ਲੈ ਕੇ ਜਾਂਦੇ ਆ।
ਹੂੰ ਹਾਂ ਹਾਂ, ਇਹਨਾਂ ਨੂੰ ਫਾਇਦਾ ਹੀ ਫਾਇਦਾ।
ਹੋਰ ਆਹ ਬਣੀ ਦੇਖੋ, ਅੱਗੇ ਉਹ ਨਿੱਕਾ ਇੱਕ ਬੰਨਾ ਸੀ ਛੋਟਾ ਜਿਹਾ।
ਟਰਾਲੀ
ਆ ਜਾਓ ਗਾਇਸ, ਸੈਰ ਕਰਾਈਏ ਤੁਹਾਨੂੰ ਖੇਤਾਂ ਦੀ। ਹਾਂਜੀ, ਪੂਰੀ ਐਨ ਓਕੇ ਰਿਪੋਰਟ।
ਸਾਂਭ ਕੀਤੀ ਹੋਇਆ ਚੰਗੀ ਤਰ੍ਹਾਂ।
ਬੈਨ ਕਰਤਾ ਨਾ ਸ਼ਿਕਾਰ ਕਰਨਾ।
ਆ ਰਾਹ ਵੀ। ਹੂੰ
ਆਹ ਦੇਖੋ ਸੂਰਾਂ ਦੇ ਪੰਜੇ, ਟੱਬਰਾਂ ਦਾ ਟੱਬਰ ਹੀ ਆ ਸੂਰਾਂ ਦਾ।
ਹੂੰ
ਇਹ ਸਾਰੇ ਖਰਾਬ ਕਰ ਕਰ ਆਲੂ ਵੀ ਨਹੀਂ ਦੇਖੀ, ਬਹੁਤ ਖਰਾਬ ਕਰਨੇ ਜਿੱਧਰੋਂ ਗੇੜਾ ਲੱਗ ਗਿਆ ਨਾ।
ਇਹ ਤਾਂ ਖਰਾਬੀ ਜ਼ਿਆਦੇ ਕਰਦੇ ਆ।
ਹਾਂ ਚੱਲ ਖਾਣੇ ਆ ਖਾ ਵੀ ਲੈਣਾ, ਪਰ ਖਰਾਬੀ ਜ਼ਿਆਦਾ ਕਰਦੇ ਆ।
ਹੂੰ ਆਹੋ,
ਖਾਣ ਨੂੰ ਚਲੋ ਜਾਨਵਰ ਖਾ ਵੀ ਲਵੇ, ਪਰ ਇਹ ਖਾਂਦੇ ਨਹੀਂ ਇਹ।
ਫਿਰ ਗੰਨਿਆਂ ਨੂੰ ਵੀ ਸਾਰੇ ਪੈਂਦੇ ਆ।
ਮੈਂ ਕਮਾਦੀ ਜੀ ਤਾਂ ਰਹਿੰਦੇ ਆ ਇਹ, ਕਮਾਦੀ ਜੀ ਇਹ ਕਰਦੇ ਆ ਸਾਰਾ।
ਹੂੰ
ਇਹ ਪਤਾ ਨੀ ਕਿੰਨੇ ਕਿੰਨੇ ਬੱਚੇ ਕਹਿੰਦਾ ਸੀ ਦਿੰਦੀ ਸੂਰ ਨਹੀਂ, 12 ਸਾਲ 'ਚ 12 ਬੱਚੇ ਦਿੰਦੀ ਆ।
ਪਤਾ ਨਹੀਂ
ਤੇ ਕਦੋਂ ਦਾ ਸ਼ਿਕਾਰ ਬੰਦ ਹੋਇਆ, ਹੁਣ ਤਾਂ ਬਹੁਤ ਇਹਨਾਂ ਦਾ ਟੱਬਰ ਵੱਧ ਗਿਆ ਆ।
ਇਹ ਮੈਂ ਗੌਰਮੈਂਟ ਨੂੰ ਕਾਹਤੇ ਇਦਾਂ ਉਹਨਾਂ ਨੂੰ ਪਤਾ।
ਹੁਣ ਕਹਿੰਦੇ ਆ ਖੋਲ ਦੇਣਾ ਆ, ਅੱਗੇ ਪਿੱਛੇ ਜੇ ਬੰਦ ਕਰਤਾ ਸੀ, ਕਿਉਂਕਿ ਹੁਣ ਕਈ ਲੋਕੀ ਸੂਰ ਜਿੱਦਾਂ ਲਾਈਕ ਕਰਦੇ ਆ ਨਾ, ਕਈ ਅਚਾਰ ਚੂਰ ਵੀ ਪਾਉਂਦੇ ਆ, ਕਈਆਂ ਨੂੰ ਪਸੰਦ ਆ।
ਹਾਂ ਫਿਰ। ਹੂੰ
ਅੱਗੇ ਆਪਣੇ ਪਿੰਡ ਦੇ ਹੋਰ ਆਲੇ ਦੁਆਲੇ ਬਹੁਤ ਲੋਕੀ ਜਿੱਦਾਂ ਟਰੈਕਟਰਾਂ ਤੇ ਰਾਤ ਨੂੰ ਹਨਾ ਇੱਦਾਂ ਰਫਲਾਂ ਜਿਹੀਆਂ ਲਿਆ ਕੇ ਉਹਨੂੰ ਗੋਲੀਆਂ ਮਾਰ ਕੇ ਸੱਟ ਲੈਂਦੇ ਹੁੰਦੇ ਸੂਰਾਂ ਨੂੰ।
ਹੂੰ ਹਾਂ ਹਾਂ
ਹੁਣ ਬੰਦ ਕਰਤਾ ਹੁਣ ਤਾਂ ਕਰਕੇ ਫਿਰ ਹੁਣ ਇਹਨਾਂ ਦੀ ਗਿਣਤੀ ਵੱਧ ਗਈ ਇੱਥੇ ਆਪਣੇ। ਆਹ ਤੇ ਤਾਰ ਪਾਈ ਓ, ਆਹ ਜਿਹੜੀ ਤਾਰ ਪਾਈ ਓ, ਤਾਂ ਪਾਈ ਓ। ਇੱਧਰੋਂ ਸੂਰ ਬੜੇ ਨਾ ਦੇ।
ਹਾਂ।
ਇਹ ਚ ਕਰੰਟ ਆ, ਇਹ ਟਕਾ ਪੈਂਦਾ। ਆਹ ਜਿਹੜੀ ਤਾਰ ਲਾਈ ਓ।
ਹਾਂ ਹਾਂ।
ਇੱਧਰੋਂ ਆ ਕੇ ਦੇਖੋ, ਆਹ ਦੇ।
ਹਾਂ, ਮੈਂ ਦੀਦੀ ਆ।
ਇਹ ਸੂਰਾਂ ਕਰਕੇ ਹੀ ਆ। ਇਹ ਸੂਰ ਅੰਦਰ ਵੜਨ, ਖਰਾਬ ਨਾ ਕਰਨ ਫਸਲ। ਜਦੋਂ ਮਾੜੀ ਜਿਹੀ ਉਹਦੀ ਚੁੰਝ ਲੱਗੀ ਸੂਰ ਦੀ, ਨਾਲ ਹੀ ਉਹਨੂੰ ਝਟਕਾ ਹੁੰਦੀ ਸੀ।
ਹੂੰ। ਹਾਂ, ਹਲਟੀ ਸੀ ਬਸ।
ਪਾਣੀ ਪਿਲਾਉਂਦੇ ਹੁੰਦੇ ਸੀਗੇ ਆ ਰਾਹ ਗਲੀ ਬਾਬਿਆਂ ਨੂੰ।
ਹਾਂ, ਇੱਥੇ ਫਿਰ ਇੱਥੇ ਜਿਹੜੀਆਂ ਹੁੰਦੀਆਂ ਸੀਗੀਆਂ ਦੌੜਾਂ ਲੱਗਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ।
ਇਹ ਬਲਦਾਂ ਦੀਆਂ, ਇਹ ਆਪਣੇ ਉਹ ਜਿਹੜੀਆਂ ਗੱਡੀਆਂ ਨਹੀਂ ਹੁੰਦੀਆਂ?
ਹਾਂਜੀ। ਹਾਂਜੀ ਹਾਂਜੀ, ਮੈਂ ਸਮਝਿਆ, ਹਲਟੇ ਵਾਲੀਆਂ।
ਉਹਨਾਂ ਦੀਆਂ, ਹਾਂ।
ਹਾਂ।
ਤੇ
ਮਤਲਬ ਤੁਸੀਂ ਦਰਸ਼ਨ ਕੀਤੇ ਆ ਬਾਬਾ ਜੀ ਦੇ, jawahar das ji ਦੇ?
ਦਰਸ਼ਨ ਕੀਤੇ ਪੂਰੇ ਜੀ ਪੂਰੇ, ਹਾਂ, ਦੋ ਤਿੰਨ ਦਫਾ। ਤੇ ਬੌਲੀ ਛਕਾਈ ਹੈ।
ਇਹ ਬੌਲੀ ਤੁਹਾਨੂੰ ਬੌਲੀ ਛਕਾਈ, ਬੌਲੀ?
ਇੱਕ ਵਾਰੀ ਅਸੀਂ ਪਾਪਾ ਜੀ ਨਾਲ ਹੁੰਦੇ ਸੀ ਸਾਡੇ।
ਹਾਂਜੀ।
ਉਹਨਾਂ ਨੂੰ ਬੜਾ ਹੁੰਦਾ ਸੀਗਾ ਵੀ ਮੈਂ ਬਾਬਾ ਜੀ ਦੇ ਮੱਥੇ, ਸਾਧੂਆਂ ਦੇ, ਸਾਧੂ ਕਹਿੰਦੇ ਹੁੰਦੇ ਸੀ, ਹੈਨਾ, ਤੇ ਵੀ ਉਹਨਾਂ ਦੇ ਮੱਥਾ ਟੇਕਣਾ ਹੈਨਾ।
ਹਾਂਜੀ ਹਾਂਜੀ, ਸਾਧੂ। ਮੱਥੇ ਲੱਗ ਜਾਈਏ, ਹਾਂਜੀ ਹਾਂਜੀ।
ਤੇ ਸਾਡੇ ਇੱਧਰਲੇ ਪਾਸੇ ਨਾਨਕੇ ਹੁੰਦੇ ਸੀ, ਅਸੀਂ ਜਾਂਦੇ ਆ।
ਹਾਂਜੀ, ਜਾਂਦੇ ਆਉਂਦੇ ਜਾਣੀ ਮੱਥੇ, ਹਾਂ।
ਹਾਂ।
ਤੇ ਜਦੋਂ ਬਾਬਾ ਜੀ ਸੀਗੀ ਜਗ੍ਹਾ ਉਦੋਂ ਕਿੰਨੀ ਕੁ ਸੀ ਇੱਥੇ, ਉਦੋਂ ਕੀ ਸੀ?
ਬਸ ਥੋੜੀ ਜਗ੍ਹਾ ਸੀਗੀ, ਕੁਟੀਆ ਹੁੰਦੀ ਤੇ ਆਲੇ ਦੁਆਲੇ ਖੇਤ ਹੀ ਹੁੰਦੇ ਸੀ।
ਕੁਛ ਕੁਟੀਆ ਦੇ ਆਲੇ ਦੁਆਲੇ ਖੇਤ।
ਹਾਂ, ਖੇਤ ਹੀ ਹੁੰਦੇ ਸੀ।
ਉੱਥੋਂ ਦੇਖ ਲਾ ਕਿੰਨੇ ਕਹਿੰਦੇ ਆਏ ਗਏ ਨੂੰ ਪਾਣੀ ਪਿਲਾਉਂਦੇ ਹੁੰਦੇ ਸੀ ਨਾ, ਜਿੱਦਾਂ ਪਿਆਸੀ ਕੋਈ।
ਹਾਂ, ਆਲੇ ਦੁਆਲੇ ਕੋਈ ਵੀ ਚੀਜ਼ ਹੋਵੇ, ਉਹੀ ਦੇਣੀ ਉਹਨਾਂ ਨੇ।
ਹਾਂ। Okay okay.
ਪਰ ਉਦੋਂ ਥੋੜਾ ਲੋਕਾਂ ਨੂੰ ਇੰਨਾ ਨਹੀਂ ਸੀ ਪਤਾ ਕਰਨੀ ਵਾਲੇ ਆ।
ਕਿ ਇੰਨੇ ਕਰਨੀ ਵਾਲੇ ਆ ਤੇ ਪਹੁੰਚੇ ਆ ਨਾ।
ਤੇ ਜਦੋਂ ਫਿਰ ਪਤਾ ਲੱਗਾ ਲੋਕਾਂ ਨੂੰ ਹੌਲੀ ਹੌਲੀ, ਪ੍ਰਭਾਵ ਪਿਆ ਉਹਨਾਂ ਦਾ ਸਾਰਿਆਂ ਤੇ।
ਤੇ ਫੇਰ ਸੰਗਤ, ਹਾਂ। ਹੁਣ ਤਾਂ ਦੇਖ ਲਓ ਤੁਸੀਂ, ਕਰੋੜਾਂ ਦੇ ਹਿਸਾਬ ਨਾਲ ਸੰਗਤ ਆਉਂਦੀ, ਨਿਸ਼ਾਨ ਸਾਹਿਬ ਚੜ੍ਹਦਾ ਉਹਨਾਂ ਦੀ ਕਿਰਪਾ ਨਾਲ।
ਬਹੁਤ ਜੀ ਬਹੁਤ ਆ, ਤਾਂ ਮੈਂ ਹੈਰਾਨ ਆ ਵੀ ਇੱਥੇ ਇੰਨੀ ਦੁਨੀਆ,
ਹੂੰ। ਜਦੋਂ ਪਾਰਕ ਕਰਨ ਨੂੰ ਗੱਡੀ ਨਹੀਂ ਮਿਲਦੀ ਸੀਗੀ ਆਪਾਂ ਨੂੰ ਖੜੀ ਕਰਨ ਨੂੰ।
ਹਾਂ, ਇੰਨੀ ਸੰਗਤ ਆਉਂਦੀ ਆ, ਕਮਾਲ ਦੀ ਗੱਲ ਆ।
ਹੂੰ, ਉਹ ਜਿਹੜੀ ਹਲਟੀ ਉਹ ਪੁਰਾਣੀ ਆ, ਇਹ ਪਹਿਲਾਂ ਹੋਰ ਸੀ ਨਾ?
ਤੇ ਉਹ ਹੋਰ ਸੀਗੀ ਉਹ ਹਲਟੀ ਮੇਰਾ ਖਿਆਲ, ਹਾਂ।
ਓਕੇ, ਚਲੋ।
ਤੇ ਜਦੋਂ ਤੇ ਇੱਥੇ ਸਾਨੂੰ ਇੱਕ ਵਾਰੀ ਮੈਨੂੰ ਚੇਤਾ ਆਇਆ, ਅਸੀਂ ਸਾਲ ਬਾਅਦ ਜੋ ਇੱਥੇ ਮੇਲਾ ਲੱਗਦਾ ਹੁੰਦਾ ਸੀ ਤੇ ਸਾਡੀ ਛੋਟੀ ਸਿਸਟਰ ਤੇ ਉਹ ਗਵਾਚ ਗਈ ਇੱਥੇ।
ਹੋਰ ਕੀ ਕਹਿੰਦੇ? ਹਾਂਜੀ। ਹਾਂਜੀ। ਅੱਛਾ, ਮੇਲੇ ਤੇ?
ਮੇਲੇ 'ਚ ਗਵਾਚ ਗਈ, ਤਾਂ ਉਹ ਫੇਰ ਉਹਨੂੰ ਪੁੱਛਣ ਲੱਗ ਪਏ ਵੀ ਤੇਰਾ ਕਿਹੜਾ ਪਿੰਡ ਆ, ਤੈਨੂੰ ਉੱਥੇ ਲੈ ਜਾਂਦੇ ਆ, ਤੇ ਤੇਰੇ ਪਿੰਡ ਦਾ।
ਹੂੰ। ਹਾਂਜੀ।
ਉਹ ਕਹਿੰਦੀ ਮੈਨੂੰ ਪਿੰਡ ਦਾ ਨਾਂ ਤਾਂ ਨਹੀਂ ਪਤਾ, ਸਾਡਾ ਨਲਕੇ ਵਾਲਾ ਪਿੰਡ ਆ, ਸਾਡੇ ਨਲਕਾ ਲੱਗਾ ਆ ਪਿੰਡ 'ਚ।
ਹਾਂ। ਅੱਛਾ, ਨਲਕੇ ਵਾਲਾ ਪਿੰਡ। ਉਦੋਂ ਮੈਨੂੰ ਲੱਗਦਾ ਨਲਕਾ ਵੀ ਕਿਸੇ ਕਿਸੇ ਦੇ ਹੁੰਦਾ ਹੋਣਾ ਨਾ।
ਪਹਿਲਾਂ ਪਹਿਲਾਂ ਨਲਕਾ ਲੱਗਿਆ ਸੀਗਾ। ਹਾਂ।
ਫੇਰ?
ਫੇਰ ਲੱਭ ਲਈ ਪਾਪਾ ਜੀ ਉਹਨਾਂ ਨੇ।
ਨਹੀਂ, ਜਿਹੜਾ ਮੇਲਾ ਜਿਹੜਾ ਬਾਬਾ jawahar das ਜਦੋਂ ਸੀਗੇ ਉਦੋਂ ਹੀ ਲੱਗਣ ਲੱਗ ਪਏ ਕਿ ਬਾਅਦ ਚ ਉਹਨਾਂ ਦੇ ਲਾਉਣ ਲੱਗ ਪਏ?
ਅਸੀਂ ਨਹੀਂ, ਪਹਿਲਾਂ ਹੀ ਲੱਗਦਾ ਸੀ ਮੇਲਾ।
ਓਕੇ।
ਹਾਂ।
ਚਲੋ, ਐਂਡ ਆਫ ਡੇ ਮਾਮਾ ਜੀ ਨੇ ਕੀਤੇ ਆ ਬਾਬਾ ਜੀ ਦੇ ਦਰਸ਼ਨ, ਜਿਹਨਾਂ ਦਾ ਸਥਾਨ ਬਣਿਆ ਇੱਥੇ ਬਾਬਾ jawahar das ji ਦਾ।
ਹਾਂ।
ਇਹਨਾਂ ਨੇ ਬੌਲੀ ਪੀਤੀ ਉਹਨਾਂ ਦੇ ਹੱਥੋਂ। ਮੈਂ ਕਿਹਾ ਚਲੋ ਵਧੀਆ ਫਿਰ ਤਾਂ। ਚਲੋ ਚੱਲੀਏ ਹੁਣ ਆਪਾਂ।
ਚਲੋ।
ਇਹ ਗੱਲ ਮੈਂ ਕਿੰਨੇ ਕੁ ਸੰਨ ਦੀ ਹੋਣੀ ਤੁਹਾਨੂੰ ਜ਼ਿਆਦਾ ਕੁਛ?
ਕਿਹਦਾ?
ਇਹ ਕਿੰਨੇ ਜਦੋਂ ਬਾਬਾ ਜੀ ਤੇ ਕਿਤੇ ਦਰਸ਼ਨ ਕਿੰਨੇ ਕੁ ਟਾਈਮ ਉਦੋਂ ਗੱਲ ਸੀਗੀ ਇਹ?
ਉਹ ਤੇ ਜਦੋਂ ਮੇਰਾ ਖਿਆਲ ਉਦੋਂ 1958, 59 ਸਾਡੇ ਪਾਪਾ ਜੀ ਇੱਥੇ 1958 ਤੇ ਮੈਂ ਹਾਂ, ਉਦੋਂ ਮੈਂ ਹੋਊਗਾ 7-8 ਸਾਲ ਦਾ, ਸਾਨੂੰ ਚੇਤਾ ਆ।
ਕਿੰਨੇ ਕੁ ਚਿਰ ਦੀ ਮਤਲਬ? 50 19 1958 ਦੀ। ਓਕੇ, ਕਿਉਂਕਿ 12 ਸਾਲ ਦੇ ਤਾਂ ਸੀਗੇ ਜਦੋਂ ਤੁਸੀਂ ਚੱਲ ਗਏ ਨਾ। ਓਕੇ।
ਤੇ 6-7 ਸਾਲ ਦਾ ਹੋਊਗਾ।
ਆਹ ਸੁਰਤ ਹੁੰਦੀ ਨਿਆਣੇ ਨੂੰ ਪੂਰੀ ਸਮਝ ਹੁੰਦੀ ਨਿਆਣੇ ਨੂੰ ਇੰਨੇ ਕੁ ਦੇ ਹੁੰਦਾ।
ਸੁਰਤ ਪੂਰਾ ਸੀ, ਮੈਨੂੰ ਪਤਾ, ਸੁਰਤ ਪੂਰੀ ਸੀ ਸਾਨੂੰ।
ਹਾਂਜੀ, ਠੀਕ। ਘੁੰਮ ਫਿਰ ਕੇ ਅੱਜ ਚੂਪੇ ਗੰਨੇ ਬੜੇ ਟਾਈਮ ਬਾਅਦ। ਥੋੜਾ ਜਿਹਾ ਕੰਮ ਪਿਆ ਸੀ, ਗੋਹਾ ਗੋਹਾ ਸੱਟਦੇ ਪੱਥਰ ਨੂੰ ਉਧਰ ਆਂਟੀ ਲਈ। ਹੋਰ ਸੁਣਾਓ? ਠੰਡ ਯਾਰ ਜਿਹੜੀ ਆਹ ਪੈ ਜਾਂਦੀ ਹੈ ਨਾ, ਤੇਲ ਜੀ ਸ਼ਾਮ ਨੂੰ ਪੈਂਦੀ ਆ, ਉਹ ਗੋਡ ਹੱਥ ਠਾਲਦੀ ਆ। ਮੈਂ ਥੱਲੇ ਕੋਟੀ ਦੇ ਇੱਕ ਕੋਟੀ ਹੋਰ ਪਾਈ ਆ, ਪਰ ਇੰਨਾ ਦੁਪਹਿਰ ਨੂੰ ਮੌਸਮ ਬਹੁਤ ਘੈਂਟ ਹੁੰਦਾ, ਧੁੱਪ। ਜੇ ਕਿਤੇ ਸਾਰਾ ਸਿਆਲ ਏਦਾਂ ਰਵੇ, ਸਿਰਾ ਹੀ ਲੱਗ ਜੂ ਹਨਾ। ਹਾਏ ਓ ਰੱਬਾ, ਸੌਰੀ, ਏਦਾਂ ਕਹਿਣਾ ਨਹੀਂ ਚਾਹੀਦਾ, ਹਾਏ ਓ ਰੱਬਾ। ਤੇ ਯਾਨੀ ਕਿ ਮੈਂ ਕਿਹਾ ਜਿੱਦਾਂ ਸਿਆਲ, ਜਿੱਦਾਂ ਦੁਪਹਿਰ ਨੂੰ ਧੁੱਪ ਆ ਜਾਂਦੀ ਆ, ਸਵੇਰ ਸ਼ਾਮ ਦੀ ਠੰਡ ਆ, ਜੇ ਕਿਤੇ ਸਾਰਾ ਸਿਆਲ ਇਵੇਂ ਰਵੇ ਤਾਂ ਵਾਓ, ਓ ਮਾਈ ਗੋਡ, ਬਹੁਤ ਘੈਂਟ ਹੋ ਜਾਣਾ ਹੈ। ਹੋਰ ਸੁਣਾਓ ਤੁਸੀਂ?